Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਇੱਧਰ ਪੁਰਾਣੀ ਮੋਟਰ ਤੇ, ਬਹੁਤ ਟਾਈਮ ਬਾਅਦ ਅੱਜ ਇੱਧਰ ਗੇੜਾ ਲੱਗਿਆ, ਕਿਉਂਕਿ ਧੁੱਪ ਬੜੇ ਦਿਨਾਂ ਬਾਅਦ ਨਿਕਲੀ ਹੈ ਬਾਈ। ਧੁੱਪ ਦੇ ਨਾਲ ਨਾਲ ਹੀ ਆਪਣਾ ਜਿਹੜਾ ਦੱਖਣ ਚੱਲ ਪਿਆ ਤੇ ਆਉਣ ਵਾਲੇ ਦਿਨਾਂ 'ਚ ਮੌਸਮ ਖਰਾਬ ਹੋਣ ਦੇ ਵੀ ਅਸਾਰ ਜਿਹੜੇ ਹੈਗੇ ਆ। ਤੇ ਆਪਾਂ ਅੱਜ ਗੱਲ ਕਰਨੀ ਹੈ ਵੀ ਜਿਹੜੇ ਦੋ ਹਜ਼ਾਰ ਪੱਚੀ ਦੇ ਵਿੱਚ ਦਸ ਬਦਲਾਅ ਹੋਏ ਆ, ਵੀ ਜਿਹਨਾਂ ਦਾ ਆਮ ਜਨਤਾ ਤੇ ਕੀ ਅਸਰ ਪਊਗਾ ਤੇ ਕੀ ਬਦਲਾਅ ਹੋਏ ਆ, ਆਪਾਂ ਉਹਨਾਂ ਦੀ ਗੱਲ ਕਰਨੀ ਆ। ਅਸਰ ਤਾਂ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਜਦੋਂ ਬਦਲਾਅ ਦਾ ਪਤਾ ਲੱਗ ਗਿਆ ਵੀ ਇਹ ਬਦਲਾਅ ਹੋਇਆ, ਉਹਦਾ ਅਸਰ ਬੰਦੇ ਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਵੀ ਅੱਗੇ ਇਹਦੇ ਤੇ ਕੀ ਹੋਣਾ। ਤੇ ਆਪਾਂ ਜੇ ਪਹਿਲਾਂ ਦਸ ਬਦਲਾਅ ਦੀ ਗੱਲ ਕਰੀਏ, ਸਭ ਤੋਂ ਪਹਿਲਾ ਬਦਲਾਅ ਜਿਹੜਾ ਤੇ ਉਹਦਾ ਹੋਇਆ ਵੀ ਜਿਹੜੇ ਫੀਚਰ ਫੋਨ ਆ ਉਹਨਾਂ ਵਿੱਚ ਆਪਾਂ ਦਸ ਹਜ਼ਾਰ ਤੱਕ ਦੀ ਜਿਹੜੀ ਪੇਮੈਂਟ ਆ ਉਹ ਕਰ ਸਕਾਂਗੇ। ਤੇ ਦੂਜਾ ਬਦਲਾਅ ਜਿਹੜਾ ਕਿਸਾਨਾਂ ਵਾਸਤੇ ਆ, ਕਿਸਾਨਾਂ ਵਾਸਤੇ ਵੀ ਜਿਹੜੇ ਭਰਾ ਚਲੋ, ਕਿਉਂਕਿ ਹਰ ਇੱਕ ਬੰਦੇ ਨੂੰ ਪੈਸੇ ਦੀ ਜ਼ਰੂਰਤ ਰਹਿੰਦੀ ਆ, ਪੈਸੇ ਦੀ ਜ਼ਰੂਰਤ ਕਈ ਬੰਦੇ ਚਲੋ ਰਿਸ਼ਤੇਦਾਰੀ 'ਚੋਂ ਫੜ ਕੇ ਜਾਂ ਕੋਈ ਬੰਦੇ ਕੋਈ ਚੀਜ਼ ਵੇਚ ਕੇ ਜਾਂ ਫਿਰ ਕਈ ਬੰਦੇ ਬੈਂਕ ਤੋਂ ਲੋਨ ਲੈ ਕੇ ਜਿਹੜੀ ਆਪਣੀ ਜ਼ਰੂਰਤ ਨੂੰ ਪੂਰਾ ਕਰਦੇ ਆ। ਤੇ ਉਹਦੇ ਵਾਸਤੇ ਕਿਸਾਨਾਂ ਵਾਸਤੇ ਜਿਹੜੀ ਇੱਕ ਸਰਕਾਰ ਨੇ ਇੱਕ ਨਵਾਂ ਬਦਲਾਅ ਕਰਿਆ ਵੀ ਹੁਣ ਜਿਹੜਾ ਕਿਸਾਨ ਨੂੰ ਦੋ ਲੱਖ ਤੱਕ ਦਾ ਲੋਨ ਹੈ ਉਹ ਬਿਨਾਂ ਗਰੰਟੀ ਤੋਂ ਬੈਂਕ ਦੇਣਗੇ, ਉਹਦੇ 'ਚ ਕਿਸੇ ਗਰੰਟੀ ਦੀ ਲੋੜ ਨਹੀਂ ਪਊਗੀ। ਬਿਨਾਂ ਗਰੰਟੀ ਤੋਂ ਕਿਸਾਨਾਂ ਨੂੰ ਦੋ ਲੱਖ ਤੱਕ ਦਾ ਜਿਹੜਾ ਲੋਨ ਮਿਲੂਗਾ। ਤੇ ਇਹਦੇ ਤੋਂ ਬਾਅਦ ਆਪਾਂ ਤੀਜੇ ਬਦਲਾਅ ਦੀ ਗੱਲ ਕਰਦੇ ਹਾਂ ਵੀ ਜਿਹੜੇ ਭਰਾ ਕਿਸੇ ਵੀ ਤਰ੍ਹਾਂ ਦੀ ਪੈਨਸ਼ਨ ਲੈਂਦੇ ਆ, ਜਿਨ੍ਹਾਂ ਨੂੰ ਸਰਕਾਰੀ ਪੈਨਸ਼ਨ ਆ, ਇਹ 'ਚ ਚਲੋ ਕੋਈ ਪ੍ਰਾਈਵੇਟ ਪੈਨਸ਼ਨ ਦਾ ਇਹ 'ਚ ਉਹ ਨਹੀਂ ਹੈਗਾ, ਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪੈਨਸ਼ਨ ਲੈਂਦੇ ਆ, ਜਿੱਦਾਂ ਪਹਿਲਾਂ ਕੀ ਹੁੰਦਾ ਸੀਗਾ ਜਦੋਂ ਪੈਨਸ਼ਨ ਆਉਂਦੀ ਆ ਉਹ ਕਿਸੇ ਇੱਕ ਬੈਂਕ 'ਚ ਹੀ, ਜਿਹੜੇ ਬੈਂਕ ਤੋਂ ਅਟੈਚ ਕਰਾਇਆ ਵਾ ਉੱਥੋਂ ਹੀ ਜਿਹੜੀ ਪੈਨਸ਼ਨ ਲੈ ਸਕਦੇ ਸੀ। ਪਰ ਤੀਜਾ ਬਦਲਾਅ ਇਹ ਆ ਵੀ ਜਿਨ੍ਹਾਂ ਭਰਾਵਾਂ ਨੂੰ ਪੈਨਸ਼ਨ ਲੱਗੀ ਵੀ ਆ ਉਹ ਹੁਣ ਕਿਸੇ ਵੀ ਬੈਂਕ ਤੋਂ ਪੈਨਸ਼ਨ ਆ ਜਿਹੜੀ ਕਢਵਾ ਸਕਣਗੇ। ਪੈਨਸ਼ਨਕਾਰ ਆ ਜਿਹੜੇ ਜਿਹੜੇ ਪੈਨਸ਼ਨਰ ਆ ਉਹ ਹੁਣ ਕਿਸੇ ਵੀ ਬੈਂਕ 'ਚੋਂ ਜਿਹੜੀ ਆਪਣੀ ਪੈਨਸ਼ਨ ਕਢਵਾ ਸਕਣਗੇ। ਤੇ ਚੌਥਾ ਬਦਲਾਅ ਉਹ ਤਾਂ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਬੰਦਿਆਂ ਨੂੰ ਪਤਾ ਹੀ ਲੱਗ ਗਿਆ, ਪਰ ਜਿਹੜਿਆਂ ਨੂੰ ਚਲੋ ਨਹੀਂ ਪਤਾ ਉਹਨਾਂ ਨੂੰ ਵੀ ਲੱਗ ਜਾਊਗਾ, ਕਿਉਂਕਿ ਹਰ ਬੰਦੇ ਕੋਲ ਇੱਕ ਸੋਰਸ ਨਹੀਂ ਹੁੰਦਾ ਵੀ ਆਪਣੀ ਗੱਲ ਗਾਂਹ ਪਹੁੰਚਾਉਣ ਦਾ। ਚਲੋ ਬਾਬੇ ਦੀ ਕਿਰਪਾ ਨਾਲ, ਤੁਹਾਡੇ ਭਰਾਵਾਂ ਦੀ ਕਿਰਪਾ ਦੇ ਨਾਲ ਆਪਣਾ ਜਿਹੜੇ ਚੈਨਲ 'ਤੇ ਚਲੋ ਚੰਗੇ ਭਰਾ ਆਪਣੇ ਨਾਲ ਜੁੜੇ ਹੋਏ ਆ, ਆਪਾਂ ਤੁਹਾਡੇ ਥਰੂ ਹੀ ਜਿਹੜੀ ਆਪਣੀ ਗੱਲ ਆਪਾਂ ਅੱਗੇ ਪਹੁੰਚਾਉਂਦੇ ਹਾਂ। ਚੌਥਾ ਬਦਲਾਅ ਹੈਗਾ ਜਿਹੜੀ ਟੈਲੀਕਾਮ ਕੰਪਨੀ ਹੈ, ਜਿੱਦਾਂ ਆਪਾਂ ਪਹਿਲਾਂ ਕੋਈ ਵੀ ਪਲਾਨ ਰੀਚਾਰਜ ਕਰਾਉਂਦੇ ਸੀਗੇ ਉਹਦੇ ਵਿੱਚ ਜਿਹੜਾ ਆਪਾਂ ਨੂੰ ਨਾਲ ਡਾਟਾ ਦੇ ਦਿੱਤਾ ਜਾਂਦਾ ਸੀਗਾ, ਜਿਹਨੂੰ ਆਪਾਂ ਇੰਟਰਨੈਟ ਡਾਟਾ ਕਹਿੰਦੇ ਆ। ਤੇ ਕਈ ਭਰਾ ਕੀ ਕਰਦੇ ਜਿਹੜੇ ਆਪਣੇ ਕੀਪੈਡ ਫੋਨ ਯੂਜ਼ ਕਰਦੇ ਉਹਨਾਂ ਨੂੰ ਡਾਟਾ ਦੀ ਲੋੜ ਵੀ ਨਹੀਂ ਸੀ ਹੁੰਦੀ, ਪਰ ਉਹਨਾਂ ਨੂੰ ਵੀ ਜਿਹੜਾ ਮਹਿੰਗਾ ਰੀਚਾਰਜ ਕਰਵਾਉਣਾ ਪੈਂਦਾ ਸੀਗਾ। ਘੱਟੋ ਘੱਟ ਜੇ ਆਪਾਂ ਇੱਕ ਮਹੀਨੇ ਰੀਚਾਰਜ ਕਰਾਉਂਦੇ ਸੀਗੇ ਆਪਾਂ ਨੂੰ ਤਿੰਨ ਸੌ ਦੇ ਲਾਗੇ ਛਾਗੇ ਪੈ ਜਾਂਦਾ ਸੀ। ਪਰ ਹੁਣ ਟੈਲੀਕਾਮ ਕੰਪਨੀ ਜਿਹੜਾ ਟਰਾਈ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਿਆ ਵੀ ਉਹ ਕਿਸੇ ਜੇ ਕੋਈ ਡਾਟਾ ਨਹੀਂ ਲੈਣਾ ਚਾਹੁੰਦਾ ਤਾਂ ਉਹਦੇ ਵਾਸਤੇ ਜਿਹੜੀਆਂ ਕੰਪਨੀਆਂ ਆਪਣੇ ਸਸਤੇ ਪਲਾਨ ਲਾਂਚ ਕਰਨਗੀਆਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ, ਜਿਨ੍ਹਾਂ ਨੂੰ ਡਾਟਾ ਨਹੀਂ ਵਰਤਣਾ ਉਹ ਇਕੱਲਾ ਆਪਣਾ ਵੋਇਸ ਤੇ ਐਸ ਐਮ ਐਸ ਪਲਾਨ ਜਿਹੜਾ ਖਰੀਦ ਸਕਣਗੇ। ਤੇ ਜੇ ਆਪਾਂ ਪੰਜਵੇਂ ਬਦਲਾਅ ਦੀ ਗੱਲ ਕਰੀਏ ਵੀ ਪੰਜਵਾਂ ਬਦਲਾਅ ਜਿਹੜਾ ਹੋਇਆ, ਜਿਹੜੇ ਉਹ ਕਾਰਾਂ ਮੋਟਰਸਾਈਕਲ ਤੇ ਕਮਰਸ਼ੀਅਲ ਵਾਹਨ ਆ ਜਿਹੜੀ ਉਹਨਾਂ ਦੀ ਕੀਮਤ ਦੇ ਵਿੱਚ ਬਾਈ ਵਾਧਾ ਹੋਊਗਾ। ਬੈਡ ਨਿਊਜ਼ ਆ, ਚਲੋ ਹੁਣ ਇਹ ਨਹੀਂ ਪਤਾ ਵੀ ਵਾਧਾ ਕਿੰਨਾ ਹੋਊਗਾ, ਇਹ ਜਦੋਂ ਭਰਾ ਖਰੀਦਣਗੇ ਉਦੋਂ ਪਤਾ ਲੱਗ ਜੂ ਤੁਹਾਨੂੰ। ਤੇ ਜਿਹੜਾ ਚੌਥਾ ਬਦਲਾਅ ਹੈਗਾ, ਜਿਹੜੇ ਭਰਾ ਸਮਾਰਟਫੋਨ ਯੂਜ਼ ਕਰਦੇ ਆ ਉਹਨਾਂ ਦੇ ਵਿੱਚ WhatsApp ਤਾਂ ਸਾਰੇ ਤਕਰੀਬਨ ਸੌ ਪਰਸੈਂਟ ਹੀ ਬੰਦੇ ਜਿਹੜਾ ਸਮਾਰਟਫੋਨ ਹੈ ਉਹ ਸੌ ਪਰਸੈਂਟ ਹੀ WhatsApp use ਤਾਂ ਕਰਦੇ ਹੀ ਕਰਦੇ ਆ। ਜਿਨ੍ਹਾਂ ਕੋਲ ਕੀਪੈਡ ਫੋਨ ਆ ਜਾਂ ਬਜ਼ੁਰਗ ਆ ਜਾਂ ਕੋਈ ਅਨਪੜ੍ਹ ਆ, ਉਹਨਾਂ ਦਾ ਚਲੋ ਲਾ ਲਓ ਵੀ ਉਹ ਨਹੀਂ ਯੂਜ਼ ਕਰਦੇ, ਪਰ ਜਿਨ੍ਹਾਂ ਕੋਲ ਸਮਾਰਟਫੋਨ ਆ, ਐਂਡਰਾਇਡ ਫੋਨ ਆ, ਉਹ ਜਿਹੜੇ WhatsApp use ਕਰਦੇ ਆ, ਜੇ ਉਹਨਾਂ ਦੇ ਫੋਨ ਦੇ ਵਿੱਚ ਐਂਡਰਾਇਡ ਵਰਜਨ ਜਿਹੜਾ ਫੋਰ ਪੁਆਇੰਟ ਫੋਰ ਤੋਂ ਥੱਲੇ ਆ, ਉਹਨਾਂ ਨੇ ਅਪਡੇਟ ਨਹੀਂ ਕਰਿਆ ਜਾਂ ਅਪਡੇਟ ਉਹਨਾਂ ਦਾ ਵਰਜਨ ਨਹੀਂ ਹੋ ਰਿਹਾ, ਕੰਪਨੀ ਨੇ ਅਪਡੇਟ ਉਹਦੇ ਵਿੱਚ ਨਹੀਂ ਦਿੱਤਾ ਫੋਰ ਪੁਆਇੰਟ ਫੋਰ ਤੋਂ ਉੱਪਰ ਦਾ, ਤਾਂ ਉਹਨਾਂ ਦੇ ਵਿੱਚ ਜਿਹੜਾ WhatsApp ਹੈ ਉਹ ਬੰਦ ਹੋ ਜਾਊਗਾ, ਉਹ WhatsApp work ਨਹੀਂ ਕਰੂਗਾ। ਇਹ ਹੈਗਾ ਆਪਣਾ ਛੇਵਾਂ ਬਦਲਾਅ। ਅਤੇ ਹੁਣ ਆਪਾਂ ਕਰਦੇ ਹਾਂ ਸੱਤਵੇਂ ਬਦਲਾਅ ਦੀ ਗੱਲ। ਸੱਤਵਾਂ ਹੈਗਾ ਵੀ ਜਿੱਦਾਂ ਆਪਣੇ ਹੁਣ ਜ਼ਿਆਦਾਤਰ ਇੱਕ ਆਪਣੇ ਕੋਲ ਬਾਹਰ ਜਾਣ ਦਾ ਤਰੀਕਾ ਕੀ ਸੀਗਾ ਵੀ ਜਿਹੜੇ ਬੰਦੇ ਜਾਂ ਸਟੂਡੈਂਟ ਕੀ ਕਰਦੇ ਵੀ ਸਟੱਡੀ ਕਰਕੇ ਸਟੱਡੀ ਦੇ ਥਰੂ ਬਾਹਰ ਜਾਂਦੇ ਸੀਗੇ, ਕਹਿੰਦੇ ਸੀਗੇ ਵੀ ਆਪਾਂ ਸਟੱਡੀ ਕਰਕੇ ਬਾਹਰ ਚੱਲੇ ਹਾਂ, ਪਰ ਮਕਸਦ ਉਹਨਾਂ ਦਾ ਬਾਹਰ ਜਾਣਾ ਹੁੰਦਾ ਸੀਗਾ ਅਤੇ ਸਟੱਡੀ ਨੂੰ ਜਿਹੜਾ ਆਧਾਰ ਬਣਾਉਂਦੇ ਸੀਗੇ। ਪਰ ਜੇ ਹੁਣ ਚਾਹਣ ਤਾਂ ਜਿਨ੍ਹਾਂ ਨੇ ਸਟੱਡੀ ਕਰਨੀ ਹੈ, ਜਿਹੜੇ ਸਟੂਡੈਂਟ ਨੇ ਜਿਹੜੇ ਵਾਕਈ ਪੜ੍ਹਨਾ ਚਾਹੁੰਦੇ ਆ, ਉਹ ਆਪਣਾ ਭਾਰਤ ਦੇ ਵਿੱਚ ਕਿਸੇ ਵੀ ਵਿਦੇਸ਼ੀ ਯੂਨੀਵਰਸਿਟੀ 'ਚ ਆਪਣੀ ਐਡਮਿਸ਼ਨ ਲੈ ਕੇ ਇੱਥੇ ਉਹ ਆਪਣੀ ਇੰਡੀਆ ਦੇ ਵਿੱਚ ਜਿਹੜੀ ਉਹਨਾਂ ਨੂੰ ਡਿਗਰੀ ਆ ਉਹ ਮਿਲ ਸਕੂਗੀ। ਬਾਹਰ ਵਾਲੀ ਯੂਨੀਵਰਸਿਟੀਆਂ ਨਾਲ ਜਿਹੜਾ ਸਿੱਧਾ ਇੱਧਰੋਂ ਟਾਈ ਅਪ ਚੱਲ ਕੇ ਇੱਧਰ ਆਪਣੇ ਇੰਡੀਆ 'ਚ ਬੈਠ ਕੇ ਉਹ ਪੜ੍ਹਾਈ ਕਰ ਸਕਣਗੇ ਜਿਹੜੇ ਪੜ੍ਹਾਈ ਦੇ ਚਾਹਵਾਨ ਆ। ਅਤੇ ਜਿਹੜਿਆਂ ਨੇ ਪੜ੍ਹਾਈ ਦੇ ਬੇਸ 'ਤੇ ਬਾਹਰ ਜਾਣਾ ਉਹਨਾਂ ਦੀ ਚਲੋ ਗੱਲ ਵੱਖਰੀ ਆ। ਅਤੇ ਜਿਹੜਾ ਅੱਠਵਾਂ ਬਦਲਾਅ ਹੈ ਉਹ ਹੈਗਾ ਜਿਹੜੇ ਵਾਹਨਾਂ ਦੇ ਪ੍ਰਦੂਸ਼ਣ ਨੂੰ ਘਟਾਉਣ ਵਾਸਤੇ ਜਿਹੜਾ ਬੀ ਐਸ ਸੈਵਨ, ਜਿੱਦਾਂ ਬੀ ਐਸ ਸਿਕਸ ਚੱਲਦਾ ਸੀਗਾ, ਹੁਣ ਬੀ ਐਸ ਸੈਵਨ ਜਿਹੜਾ ਉਹ ਜ਼ਰੂਰੀ ਕਰਤਾ ਇੰਜਣ। ਚਲੋ ਇਹ ਵੀ ਹਲੇ ਚੱਲੀ ਜਾਣਾ। ਵੈਸੇ ਬਦਲਾਅ ਤਾਂ ਚਲੋ ਬਹੁਤ ਹੋਏ ਆ, ਆਪਣਾ ਤੁਹਾਨੂੰ ਪਤਾ ਵੀ ਦੇਸ਼ ਆ, ਹੌਲੀ ਹੌਲੀ ਚੀਜ਼ਾਂ ਲਾਗੂ ਹੁੰਦੀਆਂ। ਐਂ ਤਾਂ ਦੋ ਸਾਲ ਪਹਿਲਾਂ ਲਿਫਾਫੇ ਵੀ ਬੰਦ ਕਰੇ ਸੀਗੇ ਪੋਲੀਥੀਨ ਦੇ, ਜਿਹੜੇ ਹੁਣ ਤੱਕ ਵਿਕੀ ਜਾਂਦੇ ਆ। ਇਹ ਤਾਂ ਬਾਅਦ ਦੀਆਂ ਗੱਲਾਂ, ਪਰ ਆਪਾਂ ਚਲੋ ਜਿਹੜੇ ਬਦਲਾਅ ਹੋਏ ਆਪਾਂ ਉਹਨਾਂ ਦੀ ਦੱਸ ਦੇਣੀ, ਅੱਗੇ ਲਾਗੂ ਹੋਣ ਨਾ ਹੋਣ ਉਹ ਸਰਕਾਰ 'ਤੇ ਆ ਹੁਣ ਡਿਪੈਂਡ ਕਰਦਾ। ਅਤੇ ਨੌਵਾਂ ਬਦਲਾਅ ਜਿਹੜਾ ਹੈਗਾ ਉਹ ਹੈਗਾ ਵੀ ਜਿਹੜੇ ਪਹਿਲਾਂ ਜਿੱਦਾਂ ਪੰਜਵੀਂ ਅਤੇ ਅੱਠਵੀਂ ਵਿੱਚ ਕਰਤਾ ਸੀਗਾ ਵੀ ਜਿਹੜਾ ਬੱਚਾ ਪੰਜਵੀਂ ਜਾਂ ਅੱਠਵੀਂ 'ਚ ਫੇਲ ਹੋ ਜਾਂਦਾ ਉਹਨੂੰ ਜਿਹੜੀ ਕਲਾਸ ਅੱਗੇ ਆਪਾਂ ਅੱਪ ਕਰਾ ਦਿੰਦੇ ਸੀਗੇ, ਅਗਲੀ ਕਲਾਸ 'ਚ ਜਿਹੜੀ ਐਡਮਿਸ਼ਨ ਮਿਲ ਜਾਂਦੀ ਸੀਗੀ, ਉਹ ਸਰਕਾਰ ਨੇ ਸਿਸਟਮ ਹੁਣ ਬੰਦ ਕਰਤਾ। ਜਿੱਦਾਂ ਜਿਹੜਾ ਪਹਿਲਾਂ ਹੁੰਦਾ ਸੀਗਾ ਵੀ ਜੇ ਬੱਚਾ ਪੰਜਵੀਂ 'ਚੋਂ ਪਾਸ ਆ ਜਾਂ ਅੱਠਵੀਂ 'ਚੋਂ ਪਾਸ ਹੈ ਤਾਂ ਉਹ ਤਾਂ ਹੀ ਅਗਲੀ ਕਲਾਸ 'ਚ ਜਾਊਗਾ ਜੇ ਉਹ ਪਾਸ ਕਰੂਗਾ ਕਲਾਸ ਨੂੰ। ਇਹ ਚਲੋ ਵਧੀਆ ਫੈਸਲਾ ਸਰਕਾਰ ਦਾ। ਜਿੱਦਾਂ ਪੰਜਵੀਂ ਅੱਠਵੀਂ 'ਚ ਬੱਚੇ ਜਿਹੜੇ ਫੇਲ ਹੋ ਜਾਂਦੇ ਸੀਗੇ, ਉਹ ਵੀ ਜਿਹੜੇ ਵਿਚਾਰੇ ਪੜ੍ਹਦੇ ਆ ਉਹਨਾਂ ਨੂੰ ਕੋਈ ਇੱਦਾਂ ਹੁੰਦਾ ਸੀਗਾ, ਫੀਲ ਹੁੰਦਾ ਸੀ ਵੀ ਯਾਰ ਇਹ ਬਿਨਾਂ ਪੜ੍ਹੇ 'ਤੇ ਹੀ ਹੋ ਗਿਆ ਅਤੇ ਮੈਂ ਪੜ੍ਹਿਆ ਤਾਂ ਬਰਾਬਰ ਹੀ ਹੈ, ਕੀ ਫਰਕ ਪਿਆ ਹੈ ਨਾ। ਇਹ ਚੀਜ਼ ਚਾਹੀਦੀ ਹੈ ਵੈਸੇ ਕੁਆਲੀਫਿਕੇਸ਼ਨ ਦੇ ਆਧਾਰ 'ਤੇ ਜਿਹੜੀ ਕਲਾਸਾਂ 'ਚ ਅੱਗੇ ਬੱਚਿਆਂ ਨੂੰ ਲੈ ਕੇ ਜਾਣਾ ਚਾਹੀਦਾ, ਜਿੰਨੀ ਕੁ ਉਹਨਾਂ ਦੀ ਪੜ੍ਹਾਈ ਹੈ, ਜੇ ਉਹਨਾਂ ਨੂੰ ਹੈਗੀ ਆ ਨੌਲੇਜ। ਅਤੇ ਬਾਕੀ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਦਸਵਾਂ ਬਦਲਾਅ ਹੈ, ਜਿਹੜੇ ਦਸਵਾਂ ਬਦਲਾਅ ਹੈਗਾ ਵੀ ਕੋਈ ਵੀ ਕੋਚਿੰਗ ਸੈਂਟਰ ਹੈ ਜਿਹੜਾ ਉਹ ਸੋਲਾਂ ਸਾਲ ਤੋਂ ਘੱਟ ਉਮਰ ਦੇ ਸਟੂਡੈਂਟ ਨੂੰ ਕੋਚਿੰਗ ਨਹੀਂ ਦਊਗਾ, ਉਹਨਾਂ ਦੀ ਐਡਮਿਸ਼ਨ ਨਹੀਂ ਕਰਾਊਗਾ। ਜੇ ਕੋਈ ਵੀ ਬੱਚਾ ਜਾਂ ਕੋਈ ਵੀ ਵਿਦਿਆਰਥੀ ਜਿਹੜਾ ਸੋਲਾਂ ਸਾਲ ਤੋਂ ਘੱਟ ਹੈ ਉਹਨੂੰ ਕੋਚਿੰਗ ਸੈਂਟਰ ਦੇ ਵਿੱਚ ਹੁਣ ਦਾਖਲਾ ਨਹੀਂ ਮਿਲੂਗਾ। ਵੀ ਜਿੱਦਾਂ ਪਹਿਲਾਂ ਕੀ ਹੁੰਦਾ ਸੀਗਾ, ਮਤਲਬ ਕਿ ਕਿਤੇ ਛੋਟੀ ਮੋਟੀ ਚੀਜ਼ 'ਚ ਕੋਈ ਐਕਸਪੀਰੀਅੰਸ ਚਾਹੀਦਾ ਹੁੰਦਾ ਸੀ ਅਤੇ ਸੋਲਾਂ ਸਾਲ ਤੋਂ ਲੱਗ ਕੇ ਵੀਹ ਸਾਲ ਤੱਕ ਐਵੇਂ ਚਾਰ ਚਾਰ ਸਾਲ ਦੇ ਜਿਹੜੇ ਐਕਸਪੀਰੀਅੰਸ ਕੋਚਿੰਗ ਸੈਂਟਰਾਂ ਦੇ ਲੈ ਲੈਂਦੇ ਸੀਗੇ। ਹੁਣ ਉਹ ਚੀਜ਼ ਖਤਮ ਹੋਊਗੀ। ਸੋਲਾਂ ਸਾਲ ਤੋਂ ਥੱਲੇ ਜਿਹੜਾ ਐਕਸਪੀਰੀਅੰਸ ਜਾਂ ਕੋਚਿੰਗ ਸੈਂਟਰ ਦੇ ਵਿੱਚ ਐਡਮਿਸ਼ਨ ਸਟੂਡੈਂਟ ਨੂੰ ਨਹੀਂ ਮਿਲੂਗੀ। ਇਹ ਸੀਗੇ ਆਪਣੇ ਦਸ ਬਦਲਾਅ। ਤੇ ਹੁਣ ਆਪਾਂ ਨਾਲ ਹੀ ਗੱਲ ਕਰ ਦਿੰਦੇ ਵੀ ਜਿਹੜੇ ਭਰਾ, ਹੁਣ ਅੱਜ ਧੁੱਪ ਬੜੀ ਵਧੀਆ ਨਿਕਲੀ ਆ, ਧੁੱਪ ਨਿਕਲਣ ਦੇ ਨਾਲ ਨਾਲ ਹੀ ਜਿਹੜਾ ਦੱਖਣ ਵੀ ਥੋੜ੍ਹਾ ਜਿਹਾ ਤੇਜ਼ ਚੱਲ ਰਿਹਾ। ਦੱਖਣ ਦਾ ਇਹ ਆ ਵੀ ਆਉਣ ਵਾਲੇ ਪੰਜ ਚਾਰ ਦਿਨ ਦੇ ਵਿੱਚ ਜਿਹੜਾ ਮੌਸਮ ਆ ਗੜਬੜੀ ਕਰ ਸਕਦਾ, ਬਾਰਿਸ਼ ਹੋ ਸਕਦੀ ਆ। ਤੇ ਜਿਹੜੇ ਭਰਾਵਾਂ ਨੇ ਆਪਣਾ ਰੇਹ ਪੱਤਾ ਟਾਈਮ ਦੇ ਹਿਸਾਬ ਨਾਲ ਕਣਕ ਦੇ ਵਿੱਚ ਪਾਉਣਾ, ਜਿੱਦਾਂ ਹੁਣ ਧੁੱਪ ਵਧੀਆ ਨਿਕਲੀ ਆ, ਮੌਸਮ ਥੋੜ੍ਹਾ ਜਿਹਾ ਕਲੀਅਰ ਹੋਇਆ, ਤੇ ਹੁਣ ਪਾ ਸਕਦੇ ਹਾਂ, ਇੱਕ ਵਧੀਆ ਟਾਈਮ ਹੈ। ਕਿਉਂਕਿ ਜੇ ਦੋ ਚਾਰ ਦਿਨ ਮੌਸਮ ਖਰਾਬ ਹੋ ਗਿਆ ਜਾਂ ਬਾਰਿਸ਼ ਪੈ ਗਈ, ਉਦੋਂ ਫਿਰ ਜਿਹੜਾ ਆਪਣਾ ਟਾਈਮ ਵੀ ਨਹੀਂ ਲੱਗਦਾ ਤੇ ਬੰਦੇ ਦਾ ਜੀਅ ਵੀ ਨਹੀਂ ਕਰਦਾ ਇਹਦੇ 'ਚ ਕੰਮ ਕਰਨ ਨੂੰ। ਤੇ ਹੁਣ ਵਧੀਆ ਟਾਈਮ ਆ, ਤੇ ਜਿਹੜੀ ਖਾਦ ਖੁਰਾਕ ਉਹ ਵੀ ਜਿਹੜੀ ਪ੍ਰੋਪਰ ਆਪਣੇ ਪੌਦੇ, ਆਪਣੇ ਬੂਟੇ ਉਹ ਲੈ ਲੈਣਗੇ। ਤੇ ਜੇ ਕਿਸੇ ਨੇ ਸਪਰੇਅ ਕਰਨੀ ਆ, ਕੋਈ ਤੱਤਾਂ ਦੀ ਸਪਰੇਅ ਕਰਨੀ ਆ, ਜਾਂ ਕਿਸੇ ਨੇ ਆਪਣੀ ਨਦੀਨਾਂ ਨੂੰ ਕੰਟਰੋਲ ਕਰਨੀ ਸਪਰੇਅ ਕਰਨੀ ਆ, ਉਹਨਾਂ ਵਾਸਤੇ ਵੀ ਇੱਕ ਜਿਹੜਾ ਵਧੀਆ ਟਾਈਮ ਆ ਉਹ ਆ ਕਰ ਸਕਦੇ ਆ, ਕਿਉਂਕਿ ਅੱਜ ਤੇ ਕੱਲ੍ਹ ਨੂੰ ਮੌਸਮ ਥੋੜ੍ਹਾ ਜਿਹਾ ਠੀਕ ਆ। ਉਹਦੇ ਤੋਂ ਬਾਅਦ ਜਿਹੜਾ ਇੰਟਰਨੈਟ ਵੀ, ਵੈਦਰ ਵੀ ਜਿਹੜਾ ਗੜਬੜੀ ਦਿਖਾ ਰਿਹਾ, ਬਾਕੀ ਕੁਦਰਤ ਦੇ ਹੱਥ ਆ, ਬੰਦਾ ਤਾਂ ਚਲੋ ਇੱਕ ਅਨੁਮਾਨ ਲਾ ਸਕਦਾ। ਤੇ ਬਾਕੀ ਚਲੋ ਵੀਡੀਓ ਹੋ ਜਾਣੀ ਲੰਬੀ ਮੇਰਾ ਭਰਾ, ਤੇ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you, ਧੰਨਵਾਦ ਸਾਰਿਆਂ ਦਾ।